ਹੱਕ ਮੰਗਣੇ ਪੈ ਰਹੇ ਆ, ਯੂਨੀਵਰਸਿਟੀ ਵਿੱਚ ਪੜ੍ਹ ਰਹੇ ਆ, ਯੂਨੀਵਰਸਿਟੀ ਨੂੰ, ਉਸੇ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਸਾਨੂੰ ਆਪ ਧਰਨਿਆਂ ਤੇ ਬਹਿਣਾ ਪੈ ਰਿਹਾ, ਰਾਤਾਂ ਕੱਟ ਰਹੇ ਹੈਗੇ। ਕੀ ਕਹਿਣਾ ਚਾਹੋਗੇ ਸੈਂਟਰ ਸਰਕਾਰ ਨੂੰ?
ਮਤਲਬ ਇਹਨਾਂ ਦੀ ਤਾਂ ਬੇਸ਼ਰਮੀ ਹੈ ਹੁਣ ਵੀ ਜਿੰਨੀ ਆਪਾਂ ਸੋਚਦੇ ਹਾਂ ਵੀ ਇੰਨਾ ਨਹੀਂ ਡਿੱਗਣਗੇ ਨਾ, ਵੀ ਤੁਸੀਂ ਇੱਕ ਇੱਕ ਇਨਸਾਨੀਅਤ ਅਗਲੇ ਤੋਂ ਅਹ, ਕਰ ਸ- ਮਤਲਬ ਸੋਚਦੇ ਵੀ ਅਗਲਾ ਇੰਨਾ ਕੁ ਇਨਸਾਨ ਹੋਊਗਾ, ਪਰ ਇਹ ਹੋਰ ਡਿੱਗ ਕੇ ਦਿਖਾਉਂਦੇ ਨੇ ਤੁਹਾਨੂੰ, ਇਹ ਹੋਰ ਥੱਲੇ ਗਿਰਦੇ ਨੇ।
ਹੂੰ। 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 ਹੂੰ।
ਜਿਵੇਂ ਹੁਣ ਲਗਾਤਾਰ ਇਸ ਯੂਨੀਵਰਸਿਟੀ ਨੂੰ ਖੋਹਣ ਦੀਆਂ ਕੋਸ਼ਿਸ਼ਾਂ ਕੇਂਦਰ ਸਰਕਾਰ ਨੇ ਕੀਤੀਆਂ ਨੇ, ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਹਨਾਂ ਨੇ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਵਿਦਿਆਰਥੀਆਂ ਦੇ ਸੰਘਰਸ਼ ਨੇ ਹੀ ਇਹਨਾਂ ਨੂੰ ਮਜਬੂਰ ਕੀਤਾ ਵੀ ਇਹਨਾਂ ਨੇ ਉਹ ਉਹ ਫੈਸਲਾ ਵਾਪਸ ਲਿਆ।
ਹੂੰ। ਬਿਲਕੁਲ। ਹੂੰ। ਹੂੰ।
ਹੁਣ ਕਦੇ ਸੈਨੇਟ ਦੇ ਰਾਹੀਂ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕਰਦੇ ਨੇ। ਦੋ ਹਜ਼ਾਰ ਚੌਵੀ ਤੋਂ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਇਸ ਯੂਨੀਵਰਸਿਟੀ ਦੀ ਸੈਨੇਟ ਭੰਗ ਹੋਈ ਹੋਈ ਹੈ, ਖਤਮ ਹੋ ਗਈ ਹੋਈ ਹੈ।
ਹੂੰ। ਹੂੰ।
ਉਹਦੇ ਤੋਂ ਬਾਅਦ ਨਾ ਉਹਦੀਆਂ ਚੋਣਾਂ ਕਰਵਾਈਆਂ ਤੇ ਹੁਣ ਇੱਕ ਨਵੰਬਰ ਨੂੰ ਇਹ ਨਵਾਂ ਫੈਸਲਾ ਲੈ ਕੇ ਆਉਂਦੇ ਵੀ ਸੈਨੇਟ ਦੀਆਂ ਚੋਣਾਂ ਹੁਣ ਤੋਂ ਭੰਗ ਨੇ, ਖਤਮ ਨੇ, ਕਦੇ ਵੀ ਨਹੀਂ ਹੋਣਗੀਆਂ।
ਹੂੰ। ਹੂੰ।
ਤੇ ਅਸੀਂ ਵੀ ਇਹ ਦੱਸਣਾ ਚਾਹੁੰਦੇ ਹਾਂ ਵੀ ਮਤਲਬ ਅਸੀਂ ਅ, ਐਵੇਂ ਨਹੀਂ ਹੈਗਾ ਵੀ ਕੋਈ ਇਹ ਸਿਰਫ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਮਸਲਾ ਹੈ, ਅਸੀਂ ਮਤਲਬ ਡਟੇ ਹੋਏ ਹਾਂ।
ਜੀ। ਹੂੰ।
ਅਸੀਂ ਪਹਿਲਾਂ ਵੀ ਕਈ ਸੰਘਰਸ਼ ਇਸ ਯੂਨੀਵਰਸਿਟੀ ਵਿੱਚ ਲੜੇ ਨੇ ਤੇ ਅੱਗੇ ਵੀ ਲੜਾਂਗੇ।